ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਜੁੜ ਗਏ ਹੋ ਗੁਰੂ ਸਾਹਿਬ ਲਾਈਵ ਦੇ ਨਾਲ ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ। ਇੱਕ ਵੱਡੀ ਖਬਰ ਦੇ ਲਈ ਲਾਈਵ ਹੋਏ ਆ। ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ, ਇੱਧਰ ਉਦਯੋਗਪਤੀ ਅਤੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਹੋਰਾਂ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਪਹੁੰਚ ਚੁੱਕੀਆਂ ਨੇ। ਤਸਵੀਰਾਂ ਦੇ ਵਿੱਚ ਦੇਖੋ, ਖੁਦ ਰਮਿੰਦਰ ਸਿੰਘ ਆਵਲਾ ਪਹੁੰਚ ਚੁੱਕੇ ਹੈਗੇ ਆ ਇੰਪੀਰੀਅਲ ਕਲੋਨੀ ਗੁਰੂ ਹਰਸਹਾਏ ਦੇ, ਤੇ ਜਿੱਥੇ ਉਹਨਾਂ ਦਾ ਸਵਾਗਤ ਜਿਹੜਾ ਉਹ ਕੀਤਾ ਜਾ ਰਿਹਾ ਸਵਾਗਤ ਜਿਹੜਾ ਉਹ ਕੀਤਾ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਵੱਲੋਂ ਅੱਜ ਮਾਨ ਸਨਮਾਨ ਜਿਹੜਾ ਇੰਪੀਰੀਅਲ ਕਲੋਨੀ ਵੱਲੋਂ ਕੀਤਾ ਜਾ ਰਿਹਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ।
ਮਿਲ ਕੇ ਪਿਛਾਂ ਹੁੰਦੇ ਜਾਓ। ਆਓ ਬਾਬਾ ਜੀ, ਲੰਘਣ ਦਿਓ ਬਾਬਾ।
ਸਵਾਗਤ ਕੀਤਾ ਜਾ ਰਿਹਾ ਕਿਉਂਕਿ ਕਿਉਂਕਿ ਧੰਨ ਧੰਨ ਰਾਮਦਾਸ ਗੁਰੂ ਗੁਰਦੁਆਰਾ ਸਾਹਿਬ ਜੀ ਦੀ ਕਾਰ ਸੇਵਾ ਚੱਲ ਰਹੀ ਹੈ ਇੱਥੇ, ਤੇ ਉਸ ਕਾਰ ਸੇਵਾ ਦੇ ਲਈ ਸਾਰੀ ਕਲੋਨੀ ਵੱਲੋਂ ਇੱਕ ਗੁਰਦੁਆਰਾ ਸਾਹਿਬ ਇੰਪੀਰੀਅਲ ਕਲੋਨੀ ਦੇ ਵਿੱਚ ਬਣਾਇਆ ਜਾ ਰਿਹਾ, ਜਿੱਥੇ ਸਾਬਕਾ ਵਿਧਾਇਕ ਸਰਦਾਰ ਰਮਿੰਦਰ ਸਿੰਘ ਆਵਲਾ ਵਿਸ਼ੇਸ਼ ਤੌਰ ਤੇ ਪਹੁੰਚੇ ਹੈਗੇ ਆ। ਕਲੋਨੀ ਵਾਸੀਆਂ ਵੱਲੋਂ ਉਹਨਾਂ ਦਾ ਫੁੱਲਾਂ ਦੇ ਹਾਰ ਪਹਿਨਾ ਕੇ ਸਵਾਗਤ ਕੀਤਾ ਜਾ ਰਿਹਾ। ਲਾਈਵ ਅਪਡੇਟ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ ਅਸੀਂ ਤੁਹਾਨੂੰ ਜਿਹੜੀਆਂ ਨੇ ਉਹ ਦਿਖਾ ਰਹੇ ਹੈਗੇ ਆ। ਇਹਨਾਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਉਤਸ਼ਾਹ ਜਿਹੜਾ।
ਆ ਗਏ, ਆ ਗਏ, ਆ ਗਏ, ਆ ਗਏ।
ਸਾਡੇ ਵੀ ਦੱਸ ਦੀ ਵੀ ਇੱਧਰ ਇੱਧਰ ਪਾਰਟੀ ਦਾ ਦੂਜਾ ਤੀਜਾ।
ਬਹੁਤ ਵਧੀਆ ਬਣਾ ਬਣਾ ਤੇ ਆਹ ਸਾਰਾ ਏਰੀਆ ਵੀ ਆਪਣੇ ਅੰਦਰ ਹੀ ਇੱਥੇ ਪਾਠੀ ਦੇ ਰਹਿਣ ਦਾ ਬਣਾਵਾਂਗੇ ਜੀ ਸਾਰਾ।
ਇਹ ਇੱਧਰ ਬਣਾਵਾਂਗੇ ਨਾ ਜੀ, ਪਾਰਟੀ ਵਾਲਾ ਪਾ ਦੇਣਗੇ ਨਾ ਜੀ, ਪਲਾਟ ਵਾਲਾ। ਆਹ ਹਾਲ ਬਣ ਗਿਆ ਜੀ ਆਪਣਾ। ਆਓ ਹਾਲ ਵੇਖੋ ਅੰਦਰ ਬਹੁਤ ਵੱਡਾ ਹਾਲ ਬਹੁਤ ਖੁੱਲਾ ਬਣ ਗਿਆ। ਇੱਧਰ ਪਾਰਟੀ ਦਾ ਸਾਰਾ ਬਣਾ ਦਿਆਂਗੇ, ਰਹਿਣ ਦਾ, ਭਾਈ ਦਾ, ਨਾਲ ਲੰਗਰ ਵਾਲਾ ਸਟੋਰ। ਗੇਟ ਮੇਨ ਉਧਰੋਂ ਹੀ ਹੈ, ਇਹ ਵੀ ਗੇਟ ਹੈ ਜੀ ਸਾਹਮਣੇ।
ਦੋ ਪਾਸੇ ਹੀ ਹੈ ਜੀ। ਲੈਂਟਰ ਦੀ ਤਿਆਰੀ ਹੋ ਗਈ ਹੈ। ਇੱਥੇ ਜਿਵੇਂ ਤੁਹਾਡਾ ਵੈਸੇ ਤਾਂ ਜੀ ਪਿੱਲਰਾਂ ਦੇ ਵਿਚਾਲੇ ਦੋ ਪਿੱਲਰ ਰਹਿ ਗਏ, ਬਿਲਕੁਲ ਵਿਚਾਲੇ ਪਿੱਲਰ ਉਹ ਬਣਾਵਾਂਗੇ।
ਉਹ ਕੋਈ ਗੱਲ ਨਹੀਂ, ਆਹ ਦੋ ਪਿੱਲਰ ਨੇ ਜੀ, ਤੇ ਇੱਕ ਵਾਰੀ ਤੇ ਵੈਸੇ ਇੱਧਰ ਵੀ ਸਹੀ ਆ ਸਕਦਾ। ਉਹ ਇਹ ਤੇਈ ਸੌ ਕਿੰਨੇ ਫੁੱਟ ਦਾ ਹਾਲ ਹੈਗਾ ਜੀ ਸਾਰਾ। ਥੱਲੇ ਕੀ ਲਾਣ ਲੱਗੇ? ਥੱਲੇ ਫਿਲਹਾਲ ਤਾਂ ਲੈਂਟਰ ਆਣੇ ਪਏ। ਥੱਲੇ ਵੀ ਥੱਲੇ ਵੀ ਲਾਵਾਂਗੇ, ਤੁਸੀਂ ਦੱਸੀ ਲਾ ਦਿਆਂਗੇ।
ਤੁਸੀਂ ਦੱਸੀ ਜਾਓ ਕੀ ਲਾਉਣਾ, ਲਾਈ ਜਾਵਾਂਗੇ।
ਆਹ ਕੰਮ ਸੌਖਾ ਹੈ।
ਮੈਂ ਮੈਂ ਕਰਾਂ
ਪਹਿਲਾਂ ਛੱਤ ਪਾਈ।
ਆਓ ਨਹੀਂ
ਆਓ ਜੀ, ਆਓ ਤੇ ਬੈਠੇ ਆ।
ਪੁੱਛੋ।
ਕੀ ਹਾਲ ਹੈ? ਠੀਕ।
ਨਹੀਂ ਨਹੀਂ, ਹਾਂ ਹਾਂ, ਹਾਂਜੀ
ਆਜੋ ਆਜੋ, ਇੱਥੇ ਆਜੋ ਯਾਰ। ਬਾਬਾ ਜੀ ਕਿੱਥੇ ਨੇ?
ਹਾਂਜੀ ਹਾਂਜੀ ਰਮਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਗੁਰੂ ਘਰ ਬਣ ਰਿਹਾ ਹੈਗਾ ਜੀ, ਤੁਸੀਂ ਵੀ ਇੱਥੇ ਪਹੁੰਚੇ ਹੋ।
ਹਾਂਜੀ, ਹਾਂਜੀ।
ਅ, ਨਵੀਂ ਕਲੋਨੀ ਹੈ ਤੇ ਬਹੁਤ ਵਧੀਆ ਕਲੋਨੀ ਹੈ ਤੇ ਸਾਰ ਚਾਹੀਦਾ ਵੀ ਹੈ, ਗੁਰੂ ਘਰ ਵਧੀਆ ਕਲੋਨੀਆਂ ਦੇ ਵਿੱਚ ਹੋਣੇ ਚਾਹੀਦੇ ਆ। ਬਹੁਤ ਵਧੀਆ ਉਪ- ਉਪਰਾਲਾ ਹੈ ਔਰ ਮੈਂ ਮੈਂ ਦੇਖੀ ਫੋਟੋ, ਜਿਹੜਾ ਸਾਰਾ ਨਕਸ਼ਾ ਔਰ ਜਗ੍ਹਾ 'ਚ ਵੀ ਵਧੀਆ ਹਾਲ ਬਣ ਰਿਹਾ ਔਰ ਓਨਾ ਹੀ ਬਣ ਰਿਹਾ ਜਿੰਨਾ ਇਸ ਕਲੋਨੀ ਲਈ ਰਿਕੁਆਇਰਡ ਹੈ ਤੇ ਬਹੁਤ ਵਧੀਆ ਕੰਮ ਕਰਦੇ ਪਏ, ਸਾਰਿਆਂ ਦਾ ਧੰਨਵਾਦ। ਲਓ
ਆਓ ਅੰਕਲ, ਆਓ ਭੱਲੋ ਵਾਲੇ ਸਾਹਿਬ, ਆਓ ਸਾਰੇ ਅੱਗੇ ਆਓ।
ਅੰਕਲ ਆਓ ਜੀ।
ਆਓ ਅੰਕਲ, ਲਓ ਜੀ। ਹਾਂਜੀ ਹਾਂਜੀ, ਲਓ।
ਹਾਂਜੀ।
ਬਾਬਾ ਸਾਹਿਬ, ਇਹ ਤਾਂ ਕੋਲ ਏ, ਦੋਨੋਂ ਤਾਂ ਛਾਤੀ ਨਹੀਂ ਪੈਣੀ ਜੀ ਆਪਣੀ ਛੱਤ ਤੁਹਾਡੇ।
ਅੱਛਾ, ਇਹ ਕਿੰਨਾ ਜਿਹੜੇ ਹੈਗਾ ਸੇਵਾ ਜਿਹੜੀ ਤੁਹਾਡੇ ਵੱਲੋਂ ਦਿੱਤੀ ਜਾ ਰਹੀ ਅੱਜ?
ਇਹ ਦੋ ਲੱਖ ਰੁਪਏ ਦੇ ਅਸੀਂ ਯੋਗਦਾਨ ਪਾਉਂਦੇ ਪਏ ਹਾਂ, ਪਰ ਜਦੋਂ ਭਾਜੀ ਆ ਬਣ ਜਾਊਗਾ ਨਾ, ਫਿਰ ਏਸੀ ਦਾ ਵੀ ਅਸੀਂ ਸਹਿਯੋਗ ਕਰਾਂਗੇ।
ਉਹ ਉਹ ਤਾਂ ਕਹਿੰਦੇ ਛੱਤ ਦਾ ਤਾਂ ਕਰ ਦਿੰਦੇ। ਮੈਂ ਕਿਹਾ ਛੱਤ ਦਾ ਤੁਸੀਂ ਕਰਦੇ, ਤੁਹਾਡੇ ਤਾਂ ਅਸੀਂ ਬੇਨਤੀ ਕੀਤੀ ਸੀ ਜਾ ਕੇ ਕਿ ਸਾਡੀ ਛੱਤ ਇੱਕ ਕਰ ਦਿਓ ਤੇ ਫਿਰ ਨਾਲੇ।
ਆ ਆ ਵਰਤੋਂ, ਤੁਹਾਨੂੰ ਹੋਰ ਦੇ
ਜਾਂ ਜੀ ਹੈ, ਧੰਨਵਾਦ ਜੀ ਤੁਹਾਡਾ।
ਹਾਂ, ਨਹੀਂ ਗੱਲ ਠੀਕ ਹੈ, ਛੱਤ।
ਆਓ ਜੀ।
ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਾਈਵ ਸਾਂਝੇ ਕੀਤੀਆਂ ਜਾ ਰਹੀਆਂ ਨੇ। ਇਸ ਗੁਰਦੁਆਰਾ ਸਾਹਿਬ ਦੀ ਛੱਤ ਤੇ ਜਿਹੜਾ ਹੈਗਾ ਉਸਾਰੀ ਦਾ ਕੰਮ ਪਹੁੰਚ ਗਿਆ ਤੇ ਉਸ ਛੱਤ ਦੇ ਲਈ ਦੋ ਲੱਖ ਰੁਪਏ ਦਾ ਚੈੱਕ ਜਿਹੜਾ ਰਮਿੰਦਰ ਸਿੰਘ ਆਵਲਾ ਦੇ ਵੱਲੋਂ ਕਲੋਨੀ ਵਾਸੀਆਂ ਨੂੰ ਦਿੱਤਾ ਗਿਆ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਉਹ ਸਾਂਝੀਆਂ ਕਰ ਰਹੇ ਹੈਗੇ ਆ। ਨਵਾਂ ਗੁਰੂ ਘਰ ਜਿਹੜਾ ਹੈ, ਸ਼੍ਰੀ ਗੁਰੂ ਰਾਮਦਾਸ ਸਾਹਿਬ ਸੇਵਾ ਸੁਸਾਇਟੀ ਬਣਾਈ ਗਈ ਹੈ ਬਕਾਇਦਾ, ਤੇ ਜਲਦੀ ਇਹ ਗੁਰੂ ਘਰ ਬਣ ਕੇ ਤਿਆਰ ਹੋ ਜਾਊਗਾ। ਦੋ ਲੱਖ ਰੁਪਏ ਜਿਹੜੇ ਆਵਲਾ ਪਰਿਵਾਰ ਦੇ ਵੱਲੋਂ ਅੱਜ ਇਸ ਗੁਰੂ ਘਰ ਲਈ ਦਿੱਤੇ ਗਏ ਆ। ਤਸਵੀਰਾਂ ਜਿਹੜੀਆਂ ਨੇ ਇੰਪੀਰੀਅਲ ਕਲੋਨੀ ਗੁਰੂ ਹਰਸਹਾਏ ਤੋਂ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। ਇਹਨਾਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਉਤਸ਼ਾਹ ਜਿਹੜਾ ਹੈ ਉਹ ਕਲੋਨੀ ਵਾਸੀਆਂ ਵਿੱਚ ਵੀ ਹੈ।
ਆ ਜਾਓ ਸਤਪਾਲ ਜੀ, ਆ ਜਾਓ।
ਲਾਡਾ ਜੀ, ਕੀ ਕਹਿਣਾ ਚਾਹੁੰਦੇ ਹੋ? ਗੁਰੂ ਘਰ ਬਣ ਰਿਹਾ, ਅੱਜ ਦੋ ਲੱਖ ਦੀ ਜਿਹੜੀ ਸੇਵਾ ਉਹ ਦਿੱਤੀ ਗਈ ਹੈ ਰਮਿੰਦਰ ਆਵਲਾ ਜੀ ਵੱਲੋਂ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਗੁਰੂ ਸਾਹਿਬ ਦਾ, ਜਿਨ੍ਹਾਂ ਨੇ ਏਡੀ ਵੱਡੀ ਸੇਵਾ ਕਲੋਨੀ ਨੂੰ, ਸਾਡੇ ਇਲਾਕਾ ਨਿਵਾਸੀ ਦੇ ਮ- ਮੁੱਖ ਅ, ਪ੍ਰਬੰਧਕਾਂ ਨੂੰ ਜਾਂ ਸਾਡੇ ਬਹੁਤ ਹੀ ਅਜੀਜ਼ ਵੱਡੇ ਵੀਰ ਰਮਿੰਦਰ ਆਵਲਾ ਜੀ ਨੇ ਅੱਜ ਦੋ ਲੱਖ ਰੁਪਏ ਦੀ ਸੇਵਾ ਜਿਹੜੀ ਗੁਰਦੁਆਰਾ ਸਾਹਿਬ ਨੂੰ ਦਿੱਤੀ ਹੈ, ਉਹਨਾਂ ਦੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ। ਉਸ ਤੋਂ ਬਾਅਦ ਬਹੁਤ ਵੱਡਾ ਸੰਯੋਗ ਹੈ ਸਾਰੇ ਇਲਾਕੇ ਦਾ। ਇਸ ਗੁਰਦੁਆਰਾ ਸਾਹਿਬ ਨੂੰ ਗੁਰੂ ਮਹਾਰਾਜ ਆਪ ਖੁਦ ਆਪਦੀ ਸੇਵਾ ਲੈ ਰਹੇ ਜੀ। ਇਹਨਾਂ ਦਾ ਇੱਥੇ ਪਹੁੰਚਣ ਤੇ ਸਾਰੀ ਕਲੋਨੀ ਵੱਲੋਂ, ਕਮੇਟੀ ਮੈਂਬਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਅੱਗੇ ਵੀ ਇਹਨਾਂ ਨੇ ਸਾਨੂੰ ਕਿਹਾ ਜੀ ਤੁਸੀਂ ਇਹ ਦੋ ਲੱਖ ਵਰਤੋ। ਬਾਈ ਜੀ ਕਹਿੰਦੇ ਪੈਸਿਆਂ ਦੀ ਕੋਈ ਕਮੀ ਨਹੀਂ, ਬਾਬਾ ਜੀ ਦੀ ਮਿਹਰ ਨਾਲ ਬੱਲੇ ਬੱਲੇ ਕਰਾ ਦਿਆਂਗੇ। ਤੇ ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਨ ਵਾਲਾ ਇੱਥੇ ਸਾਰੇ ਭਰਾਵਾਂ ਦੇ ਕਿਰਪਾ ਨਾਲ।
ਇਹ ਵੀ ਕਹਿਤਾ ਵੀ ਜਦੋਂ ਤਿਆਰ ਹੋ ਜਾਊਗਾ, ਜਿਹੜੀ ਏਸੀ ਦੀ ਸੇਵਾ ਵੀ ਕਹਿ ਦਿੱਤੀ ਗਈ।
ਹਾਂ, ਮਤਲਬ ਇਹਨਾਂ ਵੱਲੋਂ ਤਾਂ ਕਦੀ ਨਾ ਹੀ ਨਹੀਂ ਰਹੀ। ਉਹ ਤਾਂ ਕਹਿ ਲਓ ਕਿ ਬਸ ਬਾਬਾ ਜੀ ਨੇ ਜੋ ਜੋ ਹੁਕਮ ਲਾਣਾ ਜੀ, ਉਵੇਂ ਸਭ ਨੇ ਸੇਵਾ ਕਰਨੀ ਹੈ। ਉਹ ਬਾਈ ਜੀ ਨੇ ਅੰਦਰ ਵੜਦੇ ਨੇ ਇਹ ਗੱਲ ਕਹੀ ਵੀ ਥੱਲੇ ਕੀ ਲਾਉਣਾ ਹੈ। ਉਹ ਮਤਲਬ ਇਹ ਤਾਂ ਬਹੁਤ ਲੰਬੀ ਸੋਚ ਬੈਠੇ ਨੇ ਵੀ ਪੂਰਾ ਗੁਰਦੁਆਰਾ ਬਹੁਤ ਵਧੀਆ ਬਣਾਵਾਂਗੇ। ਬਾਕੀ ਵੱਡਾ ਵੀਰ ਬੈਠਾ ਹੈ, ਸਾਰੇ ਸੱਜਣ ਬੈਠੇ ਨੇ, ਬਹੁਤ ਵਧੀਆ ਬਾਬਾ ਜੀ ਦੀ ਮਿਹਰ ਨਾਲ ਗੁਰਦੁਆਰਾ ਸਾਹਿਬ ਬਣੂਗਾ ਜੀ। ਇੱਕ ਕਮੇਟੀ ਦੇ ਮੈਂਬਰਾਂ ਨੂੰ ਬੇਨਤੀ ਕਿ ਸਰੋਪਾ ਸਾਹਿਬ ਬਾਈ ਜੀ। ਹਾਂਜੀ। ਬਹੁਤ
ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਹਾਂ। ਮਾਨ ਸਨਮਾਨ ਵੀ ਜਿਹੜਾ ਹੈ ਰਵਿੰਦਰ ਸਿੰਘ ਆਵਲਾ ਦਾ, ਉਹ ਵੀ ਕੀਤਾ ਜਾਣਾ ਹੈਗਾ। ਗੁਰੂ ਹਰਸਹਾਏ ਦੇ ਉਦਯੋਗਪਤੀ ਨੇ, ਸਾਬਕਾ ਵਿਧਾਇਕ ਨੇ ਜਲਾਲਾਬਾਦ ਤੋਂ, ਤੇ ਲੋਕ ਸੇਵਾ ਲਈ ਹਮੇਸ਼ਾ ਸਮਰਪਿਤ ਰਿਹਾ ਆਵਲਾ ਪਰਿਵਾਰ, ਤੇ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ, ਚਾਹੇ ਉਹ ਪੈਸੇ ਦੀ ਸੇਵਾ ਹੈ, ਚਾਹੇ ਕਿਸੇ ਕੱਪੜਿਆਂ ਦੇ ਬੂਟ ਜੁੱਤਿਆਂ ਤੋਂ ਕੰਬਲਾਂ ਤੱਕ, ਹਰ ਤਰ੍ਹਾਂ ਦੀ ਜਿਹੜੀ ਸੇਵਾ ਹੈ ਉਹ ਇਹ ਪਰਿਵਾਰ ਵੱਲੋਂ ਕੀਤੀ ਜਾਂਦੀ ਹੈ। ਤੇ ਅੱਜ ਜਿਹੜੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹੈਗੇ ਆ, ਇੰਪੀਰੀਅਲ ਕਲੋਨੀ ਗੁਰੂ ਹਰਸਹਾਏ ਵਿੱਚ ਬਣ ਰਹੇ ਗੁਰੂ ਘਰ ਦੇ ਲਈ ਦੋ ਲੱਖ ਰੁਪਏ ਦਾ ਚੈੱਕ ਜਿਹੜਾ ਉਹ ਭੇਟ ਕਰ ਦਿੱਤਾ ਗਿਆ, ਤੇ ਹੁਣ ਸਨਮਾਨ ਜਿਹੜਾ ਹੈ ਸਿਰਪਾਓ ਪਾ ਕੇ ਉਹ ਵੀ ਰਮਿੰਦਰ ਸਿੰਘ ਆਵਲਾ ਦਾ ਕਮੇਟੀ ਵੱਲੋਂ ਕੀਤਾ ਜਾਊਗਾ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ ਗੁਰੂ ਹਰਸਹਾਏ ਲਾਈਵ।